ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਆ ਸੁਮਨਪ੍ਰੀਤ ਕੌਰ। ਅੱਜ ਹੈ ਵੀਹ ਜਨਵਰੀ ਦੋ ਹਜ਼ਾਰ ਚੌਵੀ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਵੀਹ ਜਨਵਰੀ ਦੋ ਹਜ਼ਾਰ ਚੌਵੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹਾਲ ਹੀ ਵਿੱਚ ਨੌਂ ਸਾਲਾਂ ਤੋਂ ਬਾਅਦ ਕਿਸ ਰਾਜ ਵਿੱਚ ਮੋਹ ਯੁੱਗ ਲੜਾਈ ਦਾ ਮੁਕਾਬਲਾ ਸ਼ੁਰੂ ਹੋਇਆ? ਹਾਂਜੀ, ਮੋਹ ਯੁੱਗ ਲੜਾਈ, ਇਸ ਦੇ ਵਿੱਚ ਬਲਦਾਂ ਅਤੇ ਝੋਟਿਆਂ ਦੀ ਲੜਾਈ ਹੁੰਦੀ ਆ, ਠੀਕ ਹੈ। ਤੇ ਇਹ ਅਸਮ ਦੇ ਵਿੱਚ ਫਿਰ ਤੋਂ ਸ਼ੁਰੂ ਹੋਇਆ ਨੌਂ ਸਾਲਾਂ ਦੇ ਬਾਅਦ। ਦੇਖੋ, ਦੋ ਹਜ਼ਾਰ ਚੌਦਾਂ ਦੇ ਵਿੱਚ ਸੁਪਰੀਮ ਕੋਰਟ ਨੇ ਇਸ ਨੂੰ ਬੰਦ ਕਰਤਾ ਸੀ ਤੇ ਹੁਣ ਇਹ ਫਿਰ ਤੋਂ ਨੌਂ ਸਾਲਾਂ ਬਾਅਦ ਮੱਝਾਂ ਤੇ ਬਲਦਾਂ ਦੀ ਲੜਾਈ, ਜੁਗ ਜਿਹਨੂੰ ਮੋਹ ਯੁੱਗ ਦੀ ਲੜਾਈ ਬੋਲਦੇ ਆ, ਇਹ ਅਸਮ ਦੇ ਵਿੱਚ ਸ਼ੁਰੂ ਹੋਈ ਆ। ਹੁਣ ਅਸਮ ਦੇ ਵਿੱਚ ਸ਼ੁਰੂ ਹੋਈ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਅਸਮ, ਅਸਮ ਦੀ ਕੈਪੀਟਲ ਆ ਦੇਸ਼ਪੁਰ ਤੇ ਅਸਮ ਦੇ ਚੀਫ ਮਿਨਿਸਟਰ ਆ ਹਿਮੰਤਾ ਵਿਸ਼ਵ ਸ਼ਰਮਾ, ਗਵਰਨਰ ਆ ਗੁਲਾਬ ਚੰਦ ਕਟਾਰੀਆ। ਨੈਸ਼ਨਲ ਪਾਰਕ ਦੇ ਮਾਮਲੇ ਦੇ ਵਿੱਚ ਅਸਮ ਤੀਜੇ ਨੰਬਰ ਤੇ ਆ, ਪਹਿਲੇ ਤੇ ਮੱਧ ਪ੍ਰਦੇਸ਼, ਦੂਜੇ ਤੇ ਅੰਡੇਮਾਨ ਨਿਕੋਬਾਰ ਆ। ਅਸਮ ਦੇ ਵਿੱਚ ਰਾਇਮੋਨਾ ਨੈਸ਼ਨਲ ਪਾਰਕ ਆ, ਉਰੰਗ ਨੈਸ਼ਨਲ ਪਾਰਕ ਆ, ਦਿਹਿੰਗ ਪਟਕਾਈ ਨੈਸ਼ਨਲ ਪਾਰਕ ਆ, ਨਾਮੇਰੀ ਨੈਸ਼ਨਲ ਪਾਰਕ ਆ, ਮਾਨਸ ਨੈਸ਼ਨਲ ਪਾਰਕ ਆ, ਡਿਬਰੂ ਸੈਖੋਵਾ ਨੈਸ਼ਨਲ ਪਾਰਕ ਆ। ਤੇ ਅਸਮ ਦੇ ਵਿੱਚ ਕਾਜੀਰੰਗਾ ਨੈਸ਼ਨਲ ਪਾਰਕ ਆ, ਇੱਕ ਸਿੰਗ ਵਾਲੇ ਗੈਂਡੇ ਲਈ ਫੇਮਸ ਆ। ਭਾਰਤ ਵਿੱਚ ਚਾਹ ਸਭ ਤੋਂ ਵੱਧ ਅਸਮ ਦੇ ਵਿੱਚ ਪੈਦਾ ਹੁੰਦੀ ਆ। ਤੇ ਅਸਮ ਦੇ ਰਾਜ ਟਰਾਂਸਪੋਰਟ ਕਾਰਪੋਰੇਸ਼ਨ ਨੇ ਭਾਰਤ ਦੀ ਪਹਿਲੀ ਸੌ percent electric bike taxi launch ਕੀਤੀ। ਉਲਫਾ ਧੜੇ ਅਤੇ ਅਸਮ ਸਰਕਾਰ ਦਰਮਿਆਨ ਇੱਕ ਤਿਕੋਣੀ ਸਮਝੌਤਾ ਹੋਇਆ। ਅੱਠਵਾਂ ਬ੍ਰਹਮਪੁੱਤਰ ਵੈਲੀ ਫਿਲਮ ਫੈਸਟੀਵਲ ਗੁਹਾਟੀ ਵਿੱਚ ਆਯੋਜਿਤ ਕੀਤਾ ਗਿਆ। ਅਸਮ ਦੇ ਮੁੱਖ ਮੰਤਰੀ ਨੇ ਅੰਮ੍ਰਿਤ ਸੰਚਾਰ ਅੰਦੋਲਨ ਲਈ ਗਿਨੀਜ਼ ਵਰਲਡ ਰਿਕਾਰਡ ਸਰਟੀਫਿਕੇਟ ਪ੍ਰਾਪਤ ਕੀਤਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਟੀ ਟਵੰਟੀ ਵਿੱਚ ਸਭ ਤੋਂ ਵੱਧ ਸੈਂਕੜੇ ਲਗਾਉਣ ਵਾਲਾ ਬੱਲੇਬਾਜ਼ ਕੌਣ ਬਣਿਆ ਹੈ? ਹਾਂਜੀ, ਟੀ ਟਵੰਟੀ ਇੰਟਰਨੈਸ਼ਨਲ ਦੇ ਵਿੱਚ ਸਭ ਤੋਂ ਵੱਧ ਸੈਂਕੜੇ ਲਗਾਉਣ ਵਾਲਾ ਬੱਲੇਬਾਜ਼ ਬਣਿਆ ਵਾ Rohit Sharma. Option number C is the right answer. Rohit Sharma ਨੇ ਆਪਣਾ ਪੰਜਵਾਂ ਸੈਂਕੜਾ ਲਗਾਇਆ ਅਫਗਾਨਿਸਤਾਨ ਦੇ ਖਿਲਾਫ ਤੇ ਇਸ ਦੇ ਨਾਲ ਉਹ ਟੀ ਟਵੰਟੀ ਦੇ ਇਤਿਹਾਸ ਵਿੱਚ ਸਭ ਤੋਂ ਵੱਧ ਸੈਂਕੜੇ ਲਗਾਉਣ ਵਾਲੇ ਬੱਲੇਬਾਜ਼ ਬਣੇ ਆ। ਹੁਣ ਕ੍ਰਿਕਟ ਦੀ ਗੱਲ ਆ ਤਾਂ ਕੱਲ੍ਹ ਹੀ ਮੈਂ ਤੁਹਾਨੂੰ ਕਰਵਾਇਆ ਪੈਟ ਕਮਿੰਸ ਅਤੇ ਦੀਪਤੀ ਸ਼ਰਮਾ, ਇਹਨਾਂ ਨੂੰ ਦਸੰਬਰ ਮੰਥ ਲਈ I C C player of the month ਚੁਣਿਆ ਗਿਆ। ਵਿਰਾਟ ਕੋਹਲੀ ਨੂੰ ਸਾਲ ਦੋ ਹਜ਼ਾਰ ਤੇਈ ਦਾ ਯੰਗ ਐਥਲੀਟ ਚੁਣਿਆ ਗਿਆ। ਆਈ ਪੀ ਐਲ ਦੇ ਇਤਿਹਾਸ ਵਿੱਚ ਸਭ ਤੋਂ ਮਹਿੰਗੇ ਖਿਡਾਰੀ ਮਿਚੇਲ ਸਟਾਰਕ ਨੂੰ ਕੋਲਕਾਤਾ ਨਾਈਟਸ ਰਾਈਡਰਸ ਨੇ ਖਰੀਦਿਆ। ਬੀ ਸੀ ਸੀ ਆਈ ਨੇ ਐਮ ਐਸ ਧੋਨੀ ਦੀ ਜਰਸੀ ਨੂੰ ਰਿਟਾਇਰ ਕਰਨ ਦਾ ਫੈਸਲਾ ਕੀਤਾ। ਮੁਹੰਮਦ ਸ਼ਮੀ ਨੂੰ ਅਰਜੁਨ ਅਵਾਰਡ ਮਿਲਿਆ।
ਨੈਕਸਟ ਕੁਐਸਚਨ, ਹਾਲ ਹੀ ਵਿੱਚ ਨੌਵਾਂ ਹਾਰਨਬਿਲ ਫੈਸਟੀਵਲ ਕਿੱਥੇ ਸ਼ੁਰੂ ਹੋਇਆ? ਹਾਂਜੀ, ਨੌਵਾਂ ਹਾਰਨਬਿਲ ਫੈਸਟੀਵਲ ਇਹ ਅਰੁਣਾਚਲ ਪ੍ਰਦੇਸ਼ ਦੇ ਵਿੱਚ ਸ਼ੁਰੂ ਹੋਇਆ। Option B is the right answer. ਹੁਣ ਅਰੁਣਾਚਲ ਪ੍ਰਦੇਸ਼ ਦੇ ਵਿੱਚ ਸ਼ੁਰੂ ਹੋਇਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਅਰੁਣਾਚਲ ਪ੍ਰਦੇਸ਼। ਅਰੁਣਾਚਲ ਪ੍ਰਦੇਸ਼ ਦੀ ਕੈਪੀਟਲ ਆ ਈਟਾਨਗਰ, ਚੀਫ ਮਿਨਿਸਟਰ ਆ ਪੇਮਾ ਖਾਂਡੂ ਤੇ ਅਰੁਣਾਚਲ ਪ੍ਰਦੇਸ਼ ਦੇ ਗਵਰਨਰ ਆ ਲੈਫਟੀ ਲੈਫਟੀਨੈਂਟ ਜਨਰਲ ਕੈਬਲਿਆ ਤ੍ਰਿਵਿਕਰਮ ਪਰਨਾਇਕ। ਅਰੁਣਾਚਲ ਪ੍ਰਦੇਸ਼ ਦੇ ਵਿੱਚ ਨਾਮਦਾਫਾ ਨੈਸ਼ਨਲ ਪਾਰਕ ਆ, ਪਖੂਈ ਨੈਸ਼ਨਲ ਪਾਰਕ ਆ, ਮੌਲਿੰਗ ਨੈਸ਼ਨਲ ਪਾਰਕ ਆ। ਅਰੁਣਾਚਲ ਪ੍ਰਦੇਸ਼ ਦਾ ਸਥਾਪਨਾ ਦਿਵਸ ਵੀਹ ਫਰਵਰੀ ਨੂੰ ਮਨਾਇਆ ਜਾਂਦਾ। ਜੇਕਰ ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਅਰੁਣਾਚਲ ਪ੍ਰਦੇਸ਼ ਦਾ ਅਦਰਕ ਆ, ਜਿਸ ਨੂੰ ਬੋਲਦੇ ਆ ਆਦਿ ਕੇਰਿਕ। ਤੇ ਇਸ ਤੋਂ ਇਲਾਵਾ ਤਿੱਬਤੀ ਨਿਵਾਸੀ ਨਿਵਾਸੀਆਂ ਦੁਆਰਾ ਹੱਥਾਂ ਨਾਲ ਬਣਾਏ ਗਏ ਗਲੀਚੇ, ਇਹਨਾਂ ਨੂੰ ਜੀ I tag ਮਿਲਿਆ, ਠੀਕ ਹੈ। ਤੇ ਪਵਨ ਕੁਮਾਰ ਸੈਨ ਅਰੁਣਾਚਲ ਪ੍ਰਦੇਸ਼ ਦੇ ਮੁੱਖ ਚੋਣ ਅਧਿਕਾਰੀ ਬਣੇ। ਅਰੁਣਾਚਲ ਪ੍ਰਦੇਸ਼ ਵਿੱਚ ਸਾਲਾਨਾ ਸਰ ਅਮਰਤਲਾ ਤੋਗਰਿਆ ਮਹੋਤਸਵ ਮਨਾਇਆ ਗਿਆ। ਨੈਕਸਟ ਕੁਐਸਚਨ, ਕਿਸ ਨੂੰ ਹਾਲ ਹੀ ਵਿੱਚ ਪੂਰਬੀ ਜਲ ਸੈਨਾ ਕਮਾਂਡ ਦੇ ਚੀਫ ਸਟਾਫ ਅਫਸਰ ਵਜੋਂ ਚੁਣਿਆ ਗਿਆ? ਹਾਂਜੀ, ਪੂਰਬੀ ਜਲ ਸੈਨਾ ਕਮਾਂਡ ਦੇ ਚੀਫ ਸਟਾਫ ਅਫਸਰ ਵਜੋਂ ਚੁਣਿਆ ਗਿਆ ਸ਼ਾਂਤਨੂ ਝਾਅ ਨੂੰ। Option number A is the right answer. ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਪ੍ਰਸੰਨਾ ਕੁਮਾਰ ਅਚਾਰੀਆ N L C India limited ਦੇ ਵਿੱਤ ਨਿਰਦੇਸ਼ਕ ਬਣੇ। ਸੀਲਵਰਧਨ ਸਿੰਘ ਯੂ ਪੀ ਐਸ ਸੀ ਦੇ ਮੈਂਬਰ ਬਣੇ। ਮਹੇਸ਼ਵਰ ਰਾਓ ਨੂੰ ਬੰਗਲੌਰ ਮੈਟਰੋ ਦਾ ਮੈਨੇਜਿੰਗ ਡਾਇਰੈਕਟਰ ਚੁਣਿਆ ਗਿਆ। ਸਮੀਰ ਕੁਮਾਰ ਸਿਨਹਾ ਰੱਖਿਆ ਮੰਤਰਾਲੇ ਵਿੱਚ ਡਾਇਰੈਕਟਰ ਜਨਰਲ ਵਜੋਂ ਅਪਾਇੰਟ ਹੋਏ। ਅਸ਼ਵਨੀ ਗੁਪਤਾ ਨੂੰ ਅਡਾਨੀ ਪੋਰਟਸ ਅਤੇ ਸਪੈਸ਼ਲ ਇਕਨੋਮਿਕ ਜ਼ੋਨ ਦੇ ਸੀਈਓ ਚੁਣਿਆ ਗਿਆ। ਨੈਕਸਟ ਕੁਐਸਚਨ ਆ, ਮਹਿਤਾਰੀ ਬੰਦਨਾ ਯੋਜਨਾ ਦੋ ਹਜ਼ਾਰ ਚੌਵੀ ਹਾਲ ਹੀ ਵਿੱਚ ਕਿੱਥੇ ਸ਼ੁਰੂ ਕੀਤੀ ਗਈ? ਮਹਿਤਾਰੀ ਵੰਦਨਾ ਯੋਜਨਾ ਦੋ ਹਜ਼ਾਰ ਚੌਵੀ ਇਹ ਸ਼ੁਰੂ ਕੀਤੀ ਗਈ ਹੈ ਜੀ ਛੱਤੀਸਗੜ੍ਹ ਦੇ ਵਿੱਚ। Option C is the right answer. ਇਸ ਦੇ ਵਿੱਚ ਕੀ ਹੈ ਕਿ ਤੇਈ ਸਾਲ ਤੋਂ ਲੈ ਕੇ ਸੱਠ ਸਾਲ ਤੱਕ ਦੀਆਂ ਵਿਆਹੀਆਂ ਹੋਈਆਂ ਔਰਤਾਂ ਨੂੰ ਇੱਕ ਹਜ਼ਾਰ ਰੁਪਏ ਪ੍ਰਤੀ ਮਹੀਨਾ ਦਿੱਤੇ ਜਾਣਗੇ ਤੇ ਉਹਨਾਂ ਨੂੰ ਹੀ ਦਿੱਤੇ ਜਾਣਗੇ ਜਿਨ੍ਹਾਂ ਦੇ ਪਰਿਵਾਰ ਦੀ ਇਨਕਮ, ਸਾਲਾਨਾ ਇਨਕਮ ਦੋ ਲੱਖ ਜਾਂ ਢਾਈ ਲੱਖ ਤੋਂ ਘੱਟ ਹੈ, ਠੀਕ ਹੈ, ਢਾਈ ਲੱਖ ਤੋਂ ਘੱਟ ਉਹਨਾਂ ਨੂੰ, ਦੋ ਲੱਖ ਪੰਜਾਹ ਹਜ਼ਾਰ ਤੋਂ ਘੱਟ ਆ। ਤੇ ਹੁਣ ਛੱਤੀਸਗੜ੍ਹ ਨੇ ਯੋਜਨਾ ਸ਼ੁਰੂ ਕੀਤੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਛੱਤੀਸਗੜ੍ਹ। ਛੱਤੀਸਗੜ੍ਹ ਦੀ ਕੈਪੀਟਲ ਕੀ ਆ? ਜਿਹੜੇ ਵੀ ਸਟੂਡੈਂਟਸ ਨੂੰ ਪਤਾ, ਤਿੰਨ ਸੈਕਿੰਡ ਦਿੰਨੀ ਆ ਕਮੈਂਟ ਬਾਕਸ ਦੇ ਵਿੱਚ ਲਿਖਣ ਲਈ। ਛੱਤੀਸਗੜ੍ਹ ਦੀ ਕੈਪੀਟਲ ਆ ਰਾਏਪੁਰ। ਇੱਥੋਂ ਦੇ ਚੀਫ ਮਿਨਿਸਟਰ ਆ ਵਿਸ਼ਨੂੰ ਦੇਵ ਸਾਈ ਅਤੇ ਗਵਰਨਰ ਆ ਵਿਸ਼ਵਾ ਭੂਸ਼ਣ ਹਰੀਚੰਦਰਨ। ਤੇ ਇਸ ਤੋਂ ਇਲਾਵਾ ਬਸਾਵ ਰਾਜੂ ਐਸ ਛੱਤੀਸਗੜ੍ਹ ਦੇ ਮੁੱਖ ਮੰਤਰੀ ਦੇ ਸਕੱਤਰ ਚੁਣੇ ਗਏ ਆ। ਰਮਨ ਸਿੰਘ ਛੱਤੀਸਗੜ੍ਹ ਵਿਧਾਨ ਸਭਾ ਦੇ ਸਪੀਕਰ ਚੁਣੇ ਗਏ। ਛੱਤੀਸਗੜ੍ਹ ਸਰਕਾਰ ਨੇ ਮੁੱਖ ਮੰਤਰੀ ਨਿਰਮਾਣ ਮਜ਼ਦੂਰ ਪੈਨਸ਼ਨ ਯੋਜਨਾ ਸ਼ੁਰੂ ਕੀਤੀ। ਛੱਤੀਸਗੜ੍ਹ ਦੀ ਪੈਲਮਾ ਖਾਨ ਕੋਲਾ ਪੈਦਾ ਕਰਨ ਵਾਲੀ C E S E C L ਦੀ ਪਹਿਲੀ ਓਪਨ ਕਾਸਟ ਖਾਨ ਬਣੀ।
ਕਮਰ ਕਬੀਲੇ ਨੂੰ ਧਮਤਰੀ ਛੱਤੀਸਗੜ੍ਹ ਵਿੱਚ ਰਿਹਾਇਸ਼ ਦਾ ਅਧਿਕਾਰ ਮਿਲਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਅਯੋਧਿਆ ਦੇ ਰਾਮ ਮੰਦਰ ਨੂੰ ਸਮਰਪਿਤ ਯਾਦਗਾਰੀ ਡਾਕ ਟਿਕਟਾਂ ਦੀ ਇੱਕ ਲੜੀ ਕਿਸ ਨੇ ਸ਼ੁਰੂ ਕੀਤੀ? ਹਾਂਜੀ, ਅਯੋਧਿਆ ਦੇ ਵਿੱਚ ਰਾਮ ਮੰਦਰ ਨੂੰ ਸਮਰਪਿਤ ਯਾਦਗਾਰੀ ਡਾਕ ਟਿਕਟਾਂ ਦੀ ਇੱਕ ਲੜੀ ਸ਼ੁਰੂ ਕੀਤੀ ਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ। Option C is the right answer. Next question, ਕਿਹੜਾ ਰਾਜ ਜਾਂ ਕਿਹੜੀ ਕੰਪਨੀ ਹਾਲ ਹੀ ਵਿੱਚ ਸਭ ਤੋਂ ਕੀਮਤੀ ਪੀ ਐਸ ਯੂ ਬਣ ਗਈ ਹੈ? ਪੀ ਐਸ ਯੂ ਦਾ ਕੀ ਮਤਲਬ ਆ? Public sector undertaking. ਤੇ ਇਹ ਬਣੀ ਆ ਜੀ L I C. S B I ਨੂੰ ਪਿੱਛੇ ਛੱਡ ਕੇ ਐਲ I C ਦੁਨੀਆ ਦੀ ਸਭ ਤੋਂ ਮੂਲਵਾਨ ਕੰਪਨੀ ਬਣੀ ਆ। ਬਾਜ਼ਾਰ ਪੂੰਜੀਕਰਨ ਦੇ ਮਾਮਲੇ ਵਿੱਚ ਭਾਰਤ ਦੀ ਸਭ ਤੋਂ ਮੂਲਵਾਨ ਕੰਪਨੀ ਹੁਣ ਐਲ I C ਬਣ ਗਈ ਹੈ। ਐਲ I C ਬਣੀ ਹੈ ਤੇ ਇਸ ਦੀ ਸਥਾਪਨਾ ਉੱਨੀ ਸੌ ਛਪੰਜਾ 'ਚ ਹੋਈ। ਇਸ ਦਾ ਹੈੱਡਕੁਆਰਟਰ ਆ ਮੁੰਬਈ ਦੇ ਵਿੱਚ ਤੇ ਐਟ ਪ੍ਰੈਜ਼ੈਂਟ ਇਸ ਦੇ ਚੇਅਰਮੈਨ ਆ ਸਿਧਾਂਤ ਮੋਹੰਤੀ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਕਿਸ ਰਾਜ ਦੇ ਮੁੱਖ ਮੰਤਰੀ ਨੇ ਦੋ ਸੌ ਛੇ ਫੁੱਟ ਉੱਚੀ ਸਮਾਜਿਕ ਨਿਆਂ ਦੀ ਮੂਰਤੀ ਦਾ ਉਦਘਾਟਨ ਕਿੱਥੇ ਕੀਤਾ? ਹਾਂਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ, ਇੱਥੇ ਲਿਖਿਆ ਕਿਸ ਰਾਜ ਦੇ ਮੁੱਖ ਮੰਤਰੀ ਨੇ ਦੋ ਸੌ ਛੇ ਫੁੱਟ ਉੱਚੀ ਸਮਾਜਿਕ ਨਿਆਂ ਦੀ ਮੂਰਤੀ ਦਾ ਉਦਘਾਟਨ ਕੀਤਾ, ਤਾਂ ਆਂਧਰਾ ਪ੍ਰਦੇਸ਼ ਦੇ ਚੀਫ ਮਿਨਿਸਟਰ ਆ ਜਗਨ ਮੋਹਨ ਰੈਡੀ। Option C is the right answer. Andhra Pradesh ਦੇ ਚੀਫ ਮਿਨਿਸਟਰ ਨੇ ਉਦਘਾਟਨ ਕੀਤਾ ਵਾ ਸਮਾਜਿਕ ਨਿਆਂ ਦੀ ਮੂਰਤੀ ਦਾ। ਠੀਕ ਹੈ, ਹੁਣ ਆਂਧਰਾ ਪ੍ਰਦੇਸ਼ ਦੇ ਚੀਫ ਮਿਨਿਸਟਰ ਨੇ ਕੀਤਾ ਤਾਂ ਦੇਖ ਸਕਦੇ ਹੋ ਤੁਸੀਂ ਪਹਿਲਾਂ ਤਾਂ ਇਮੇਜ ਦੇ ਵਿੱਚ ਸਮਾਜਿਕ ਨਿਆਂ ਦੀ ਮੂਰਤੀ ਜਿਹੜੀ ਕਿ ਦੋ ਸੌ ਛੇ ਫੁੱਟ ਲੰਬੀ ਆ, ਉੱਚੀ ਆ। ਠੀਕ ਹੈ, ਹੁਣ ਆਂਧਰਾ ਪ੍ਰਦੇਸ਼ ਦੇ ਚੀਫ ਮਿਨਿਸਟਰ ਜਗਨ ਮੋਹਨ ਰੈਡੀ ਨੇ ਇਸ ਦਾ ਉਦਘਾਟਨ ਕੀਤਾ ਵਾ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਆਂਧਰਾ ਪ੍ਰਦੇਸ਼। ਆਂਧਰਾ ਪ੍ਰਦੇਸ਼ ਦੀ ਕੈਪੀਟਲ ਆ ਵਿਸ਼ਾਖਾਪਟਨਮ, ਚੀਫ ਮਿਨਿਸਟਰ ਆ ਜਗਨ ਮੋਹਨ ਰੈਡੀ, ਗਵਰਨਰ ਆ ਐਸ ਅਬਦੁਲ ਨਜ਼ੀਰ। ਆਂਧਰਾ ਪ੍ਰਦੇਸ਼ ਦੇ ਵਿੱਚ ਸ੍ਰੀ ਵੈਂਕਟੇਸ਼ਵਰ ਨੈਸ਼ਨਲ ਪਾਰਕ ਆ, ਮਰੂਗਵਾਮੀ ਨੈਸ਼ਨਲ ਪਾਰਕ ਆ, ਕਬਾਲਾ ਨੈਸ਼ਨਲ ਪਾਰਕ ਆ, ਨਾਗਾਰਜੁਨ ਨੈਸ਼ਨਲ ਪਾਰਕ ਆ, ਪਾਪੀਕੋਂਡਾ ਨੈਸ਼ਨਲ ਪਾਰਕ ਆ। ਭਾਸ਼ਾ ਦੇ ਆਧਾਰ ਤੇ ਗਠਿਤ ਹੋਣ ਵਾਲਾ ਭਾਰਤ ਦਾ ਪਹਿਲਾ ਰਾਜ ਆਂਧਰਾ ਪ੍ਰਦੇਸ਼ ਆ। ਫਲਾਂ ਦਾ ਸਭ ਤੋਂ ਵੱਡਾ ਉਤਪਾਦਕ ਆਂਧਰਾ ਪ੍ਰਦੇਸ਼ ਬਣਿਆ। ਸਭ ਤੋਂ ਵੱਧ ਤੰਬਾਕੂ ਆਂਧਰਾ ਪ੍ਰਦੇਸ਼ ਦੇ ਵਿੱਚ ਪੈਦਾ ਹੁੰਦਾ। ਆਂਧਰਾ ਪ੍ਰਦੇਸ਼ ਦੇ ਮੁੱਖ ਮੰਤਰੀ ਨੇ ਸਮਾਜਿਕ ਸੁਰੱਖਿਆ ਪੈਨਸ਼ਨ ਵਧਾ ਕੇ ਤਿੰਨ ਹਜ਼ਾਰ ਰੁਪਏ ਕਰ ਦਿੱਤੀ। ਆਂਧਰਾ ਪ੍ਰਦੇਸ਼ ਖੇਤੀਬਾੜੀ ਮੰਡੀਕਰਨ ਸੁਧਾਰਾਂ ਵਿੱਚ ਟੌਪ ਤੇ ਰਿਹਾ। ਸਾਬਕਾ star cricket cricketer Ambati Rayudu Y S R party ਵਿੱਚ ਸ਼ਾਮਿਲ ਹੋਏ। ਆਂਧਰਾ ਪ੍ਰਦੇਸ਼ ਸਰਕਾਰ ਪਛੜੀ ਜਾਤੀ ਸ਼੍ਰੇਣੀ ਦੀ ਜਨਗਣਨਾ ਕਰਵਾਵੇਗੀ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਫਰਟੀਲਾਈਜ਼ਿੰਗ ਦਾ ਫਿਊਚਰ ਕਿਤਾਬ ਕਿਸ ਨੇ ਲਿਖੀ? ਹਾਂਜੀ, ਫਰਟੀਲਾਈਜ਼ਿੰਗ ਦਾ ਫਿਊਚਰ ਕਿਤਾਬ ਲਿਖੀ ਹੈ ਇਹ, ਪਹਿਲਾਂ ਤਾਂ ਰਿਲੀਜ਼ ਕੀਤੀ ਹੈ, ਇੱਥੇ ਕੁਐਸਚਨ ਦੇ ਵਿੱਚ ਰਿਲੀਜ਼ ਕੀਤੀ ਰਿਲੀਜ਼ ਕੀਤੀ ਹੈ ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ। Option B is the right answer. ਤੇ ਲਿਖਿਆ ਵਾ ਕੇਂਦਰੀ ਮੰਤਰੀ ਮਨਸੁਖ ਮੰਡਾਵੀਆ ਨੇ, ਠੀਕ ਹੈ। ਬੁੱਕ ਦਾ ਨਾਮ ਤੇ ਰਾਈਟਰ ਦਾ ਨਾਮ ਜ਼ਿਆਦਾ ਇੰਪੋਰਟੈਂਟ ਆ। ਸੇਮ ਇਸੇ ਤਰ੍ਹਾਂ ਭੁਪਿੰਦਰ ਯਾਦਵ ਨੇ Modi Energizing a Green Future ਨਾਮ ਦੀ ਕਿਤਾਬ ਰਿਲੀਜ਼ ਕੀਤੀ। ਟਵਿੰਕਲ ਖੰਨਾ ਨੇ ਆਪਣੀ ਨਵੀਂ ਕਿਤਾਬ welcome to paradise launch ਕੀਤੀ। ਰਾਕੇਸ਼ ਪਾਠਕ ਦੁਆਰਾ ਲਿਖੀ ਗਈ ਕਿਤਾਬ ਆ ਸਿੰਧੀਆ ਐਂਡ ਅਠਾਰਾਂ ਸੌ ਸਤਵੰਜਾ ਰਿਲੀਜ਼ ਹੋਈ। ਮਨੋਜ ਸਿਨਹਾ ਨੇ Warrior on Wheel Chairs to Padma Shri ਪੁਸਤਕ ਰਿਲੀਜ਼ ਕੀਤੀ। ਨੈਕਸਟ ਕੁਐਸਚਨ, ਅੰਤਰਰਾਸ਼ਟਰੀ ਬੈਲੂਨ ਫੈਸਟੀਵਲ ਦਾ ਨੌਵਾਂ ਐਡੀਸ਼ਨ ਹਾਲ ਹੀ ਵਿੱਚ ਕਿੱਥੇ ਸ਼ੁਰੂ ਹੋਇਆ? ਹਾਂਜੀ, ਅੰਤਰਰਾਸ਼ਟਰੀ ਬੈਲੂਨ ਫੈਸਟੀਵਲ ਦਾ ਨੌਵਾਂ ਐਡੀਸ਼ਨ ਤਮਿਲਨਾਡੂ ਦੇ ਵਿੱਚ ਸ਼ੁਰੂ ਹੋਇਆ। Option C is the right answer. ਹੁਣ ਤਮਿਲਨਾਡੂ ਦੇ ਵਿੱਚ ਸ਼ੁਰੂ ਹੋਇਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਤਮਿਲਨਾਡੂ। ਤਮਿਲਨਾਡੂ ਦੀ ਕੈਪੀਟਲ ਆ ਚੇਨਈ, ਚੀਫ ਮਿਨਿਸਟਰ ਐਮ ਕੇ ਸਟਾਲਿਨ, ਗਵਰਨਰ ਆ ਆਰ ਐਨ ਰਵੀ। ਤਮਿਲਨਾਡੂ ਦੇ ਵਿੱਚ ਮਧੂਮਲਾਈ ਨੈਸ਼ਨਲ ਪਾਰਕ ਆ, ਗਿੰਡੀ ਨੈਸ਼ਨਲ ਪਾਰਕ ਆ, ਇੰਦਰਾ ਗਾਂਧੀ ਨੈਸ਼ਨਲ ਪਾਰਕ ਆ, ਅੰਨਾਮਲਾਈ ਨੈਸ਼ਨਲ ਪਾਰਕ ਆ, ਮਨਾਰ ਨੈਸ਼ਨਲ ਪਾਰਕ ਆ, ਮੁਕੁਰਤੀ ਨੈਸ਼ਨਲ ਪਾਰਕ ਆ, ਸੱਤੇਮੰਗਲਮ ਟਾਈਗਰ ਰਿਜ਼ਰਵ ਆ। ਇਸ ਨੂੰ ਟੀ ਐਕਸ ਟੂ ਦਾ ਪੁਰਸਕਾਰ ਮਿਲਿਆ ਕਿਉਂਕਿ ਇੱਥੇ ਬਾਘਾਂ ਦੀ ਆਬਾਦੀ ਦੁੱਗਣੀ ਹੋ ਗਈ ਆ। ਇਸ ਤੋਂ ਇਲਾਵਾ ਤਮਿਲਨਾਡੂ ਦੇ ਵਿੱਚ ਚੈਂਬਰਮਬਕਮ ਝੀਲ ਆ, ਉਲਟੀ ਝੀਲ ਆ, ਕਾਲੀ ਬੈਲੀ ਝੀਲ ਆ, ਪੋਲੇਕਟ ਝੀਲ ਆ, ਕੋਲਾਬਈ ਝੀਲ ਆ, ਸੋਲਾਬਰਮ ਝੀਲ ਆ, ਵੀਰਨਮ ਝੀਲ ਆ, ਕੋਡੇਕਨਾਲ ਝੀਲ ਆ, ਰੈੱਡ ਹਿਲਸ ਝੀਲ ਆ, ਅੰਬਤੂਰ ਝੀਲ ਆ, ਸਿੰਗਾਨਲੂਰ ਝੀਲ ਆ। ਮੱਛੀ ਦੇ ਉਤਪਾਦਨ ਵਿੱਚ ਟੌਪ ਤੇ ਆ ਤਮਿਲਨਾਡੂ। ਇਸ ਤੋਂ ਇਲਾਵਾ ਹੁੰਡਈ ਮੋਟਰ ਇੰਡੀਆਜ਼ ਅਤੇ ਆਈ I T Madras Tamil Nadu ਵਿੱਚ ਹਾਈਡਰੋਜਨ ਇਨੋਵੇਸ਼ਨ ਵੈਲੀ ਦੀ ਸਥਾਪਨਾ ਕਰਨਗੇ। ਟਾਟਾ ਪਾਵਰ ਨੇ ਤਮਿਲਨਾਡੂ ਵਿੱਚ ਸੱਤਰ ਹਜ਼ਾਰ ਕਰੋੜ ਰੁਪਏ ਦੇ ਨਿਵੇਸ਼ ਦਾ ਐਲਾਨ ਕੀਤਾ। ਭਾਰਤ ਦਾ ਪਹਿਲਾ ਤਿਲਪੀਆ ਪਰਵੋ ਵਾਇਰਸ ਤਮਿਲਨਾਡੂ ਵਿੱਚ ਪਾਇਆ ਗਿਆ। Street Child Cricket World Cup Chennai ਵਿੱਚ ਹੋਵੇਗਾ। ਤਮਿਲਨਾਡੂ ਦੇ ਸਲੇਮ ਸਾਗੋ ਨੂੰ ਜੀ ਆਈ ਟੈਗ ਮਿਲਿਆ। ਤਮਿਲਨਾਡੂ ਦੇ ਮੁੱਖ ਮੰਤਰੀ ਨੇ ਸਕੂਲਾਂ ਲਈ ਵਿਸਤ੍ਰਿਤ ਨਾਸ਼ਤਾ ਯੋਜਨਾ ਸ਼ੁਰੂ ਕੀਤੀ। ਨੈਕਸਟ ਕੁਐਸਚਨ, ਕਿਸ ਰਾਜ ਨੂੰ ਹਾਲ ਹੀ ਵਿੱਚ ਗਲੋਬਲ ਸੂਚੀ ਵਿੱਚ ਦੂਜੇ ਸਭ ਤੋਂ ਕੀਮਤੀ I T brand ਵਜੋਂ ਦਰਜਾ ਦਿੱਤਾ ਗਿਆ? ਹਾਂਜੀ, ਗਲੋਬਲ ਸੂਚੀ ਵਿੱਚ ਦੂਜੇ ਸਭ ਤੋਂ ਕੀਮਤੀ I T brand ਵਿੱਚ ਦਰਜਾ ਦਿੱਤਾ ਗਿਆ ਟੀ ਸੀ ਐਸ ਨੂੰ, ਯਾਨੀ ਕਿ ਟਾਟਾ ਕੰਸਲਟੈਂਸੀ ਸਰਵਿਸ ਨੂੰ। ਹੁਣ ਟਾਟਾ ਕੰਸਲਟੈਂਸੀ ਸਰਵਿਸ ਦੀ ਗੱਲ ਕੀਤੀ ਹੈ, ਇਸ ਦੀ ਸਥਾਪਨਾ ਉੱਨੀ ਸੌ ਅਠਾਹਠ 'ਚ ਹੋਈ ਹੈ। ਇਸ ਦਾ ਹੈੱਡਕੁਆਰਟਰ ਹੈ ਮੁੰਬਈ ਦੇ ਵਿੱਚ ਤੇ ਐਟ ਪ੍ਰੈਜ਼ੈਂਟ ਇਸ ਦੇ ਚੇਅਰਮੈਨ ਹੈ ਨਟਰਾਜਨ ਚੰਦਰ ਸੇਖਰਨ। ਅੱਛਾ, ਇੱਥੇ ਮੈਂ ਦੂਸਰੇ ਲਿਖਿਆ, ਤੁਸੀਂ ਸੋਚ ਰਹੇ ਹੋਵੋਗੇ ਕਿ ਪਹਿਲੇ ਕੌਣ ਆ? ਪਹਿਲਾ ਮਿਲਿਆ ਐਕਸੈਂਚਰ ਨੂੰ, ਆਪਸ਼ਨ ਸੀ। ਨੈਕਸਟ ਹੈ, ਵਰਲਡ ਇਕਨੋਮਿਕ ਫੋਰਮ ਦੋ ਹਜ਼ਾਰ ਚੌਵੀ ਦੇ ਦੂਜੇ ਦਿਨ ਹਾਲ ਹੀ ਵਿੱਚ ਕਿਸ ਨੂੰ ਬਾਈ ਹਜ਼ਾਰ ਕਰੋੜ ਰੁਪਏ ਦਾ ਨਿਵੇਸ਼ ਮਿਲਿਆ? ਹਾਂਜੀ, ਵਰਲਡ ਇਕਨੋਮਿਕ ਫੋਰਮ ਦੋ ਹਜ਼ਾਰ ਚੌਵੀ ਦੇ ਵਿੱਚ ਬਾਈ ਹਜ਼ਾਰ ਕਰੋੜ ਰੁਪਏ ਦਾ ਨਿਵੇਸ਼ ਮਿਲਿਆ ਵਾ ਕਰਨਾਟਕ ਨੂੰ। Option A is the right answer, Karnataka. ਹੁਣ ਕਰਨਾਟਕ ਨੂੰ ਇਹ ਮਿਲਿਆ ਵਾ ਨਿਵੇਸ਼, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਕਰਨਾਟਕ। ਕਰਨਾਟਕ ਦੀ ਕੈਪੀਟਲ ਆ ਬੰਗਲੌਰ।
ਚੀਫ ਮਿਨਿਸਟਰ ਆ ਕੌਣ ਨੇ ਚੀਫ ਮਿਨਿਸਟਰ ਕਰਨਾਟਕ ਦੇ? ਸਿੱਧਰਮਈਆ ਅਤੇ ਗਵਰਨਰ ਆ ਥਾਵਰ ਚੰਦਰ ਗਹਿਲੋਤ। ਕਰਨਾਟਕ ਦੇ ਵਿੱਚ ਨਗਰਹੋਲ national park, Bandipur national park, Tungabhadra national park, Kudremukh national park, Someshwar wild life sanctuary ਆ, ਬਨੇਰਘਾਟਾ national park, Bhadra wild life sanctuary ਆ, ਅੰਸ਼ੀ ਨੈਸ਼ਨਲ ਪਾਰਕ ਆ। ਭਾਰਤ ਨੇ ਕਰਨਾਟਕ ਵਿੱਚ ਸਵਦੇਸੀ high speed flighting flying wing U A E ਦਾ ਸਫਲ ਪ੍ਰੀਖਣ ਕੀਤਾ। ਰਕਸ਼ਾ ਰਮਈਆ ਕਰਨਾਟਕ ਦੇ ਕਰਨਾਟਕ ਦੇ ਟੇਬਲ ਟੈਨਿਸ ਐਸੋਸੀਏਸ਼ਨ ਦੀ ਪ੍ਰਧਾਨ ਚੁਣੀ ਗਈ। ਬੰਗਲੌਰ ਵਿੱਚ ਨਵਾਂ ਕੰਬਾਲਾ ਮੁਕਾਬਲਾ ਕਰਵਾਇਆ ਗਿਆ। ਨੈਕਸਟ ਕੁਐਸਚਨ, ਏਸ਼ੀਆ ਦਾ ਸਭ ਤੋਂ ਵੱਡਾ ਸ਼ਹਿਰੀ ਹਵਾਬਾਜ਼ੀ ਸ਼ੋਅ ਵਿੰਗ ਇੰਡੀਆ ਦੋ ਹਜ਼ਾਰ ਚੌਵੀ ਹਾਲ ਹੀ ਵਿੱਚ ਕਿੱਥੇ ਸ਼ੁਰੂ ਹੋਇਆ? ਹਾਂਜੀ, ਪੂਰੇ ਏਸ਼ੀਆ ਦਾ ਸਭ ਤੋਂ ਵੱਡਾ ਸ਼ਹਿਰੀ ਹਵਾਬਾਜ਼ੀ ਸ਼ੋਅ ਆ ਜਿਹੜਾ ਕਿ ਵਿੰਗ ਇੰਡੀਆ ਦੋ ਹਜ਼ਾਰ ਚੌਵੀ ਦਾ ਨਾਮ ਨਾਲ ਜਾਣਿਆ ਜਾਂਦਾ ਤੇ ਹੈਦਰਾਬਾਦ ਦੇ ਵਿੱਚ ਸ਼ੁਰੂ ਹੋਇਆ। Option C is the right answer. ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.